khalsa, Waheguru ji ਕੀ ਫਤਿਹ। ਵੈਸੇ ਪਤਾ ਤਾਂ ਕੱਲ੍ਹ ਹੀ ਲੱਗ ਗਿਆ ਸੀ, ਕਿਸੇ ਕਾਰਨ ਕਰਕੇ ਵੀਡੀਓ ਨਹੀਂ ਪਾਈ। ਵੀ ਪਤਾ ਲੱਗਾ ਇਸ ਗੱਲ ਦਾ ਵੀ ਉਹ 27 ਤਰੀਕ ਆ ਰਹੀ ਹੈ ਜਿਹੜੀ, ਉਸ ਦਿਨ ਜਿਹੜੀ ਮਾਝੇ ਦੀ ਧਰਤੀ ਆ ਸ੍ਰੀ Amritsar ਸਾਹਿਬ ਵਿਖੇ ਕੋਈ ਗੇ ਪਰੇਡ ਦੀ ਗੱਲਬਾਤ ਕਰ ਰਹੇ ਆ, ਕੁਛ ਕੋਈ ਵੱਖਰੀ ਜਮਾਤ ਉੱਠੀ ਆ ਹੁਣ ਨਵੀਂ। ਤੇ ਚਲੋ ਸਰਕਾਰ ਇਹਨਾਂ ਦਾ ਖਿਆਲ ਖਿਊਲ ਰੱਖੇ, ਸਿਕਿਉਰਟੀਆਂ ਦਿਓ ਇਹਨਾਂ ਨੂੰ ਭਾਈ, ਹੁਣ ਕੰਮ ਖਤਰੇ ਵਾਲਾ ਹੀ ਲੱਗਦਾ ਵਾ। ਤੇ ਅਸੀਂ ਦੱਸ ਦਈਏ, ਗੇ ਪਰੇਡ ਦਾ ਤਾਂ ਪਤਾ ਨਹੀਂ, ਗੇ ਪਰੇਡ ਪਤਾ ਨਹੀਂ ਕਦੋਂ ਹੋ ਜੇ। ਤੇ ਹੁਣ ਪਲੱਸ 1 ਪਲੱਸ 2 ਦੇ ਪੇਪਰ ਹੋਏ ਆ ਤੇ 10ਵੀਂ ਦੇ ਪੇਪਰ ਹੋਏ ਆ, ਬੱਚੇ ਵਿਹਲੇ ਹੀ ਆ। ਤੇ 20-25 ਬੱਚੇ ਨਵੇਂ ਆਏ ਵੇ ਆ, ਉਹ ਕਹਿੰਦੇ ਵੀ ਭਾਈ ਸਾਹਿਬ ਵੀ ਅਸੀਂ ਵੀ ਨਾਲ ਜਥੇ 'ਚ ਆਉਣਾ, ਤੇ ਉਹਨਾਂ ਨੂੰ ਅਸੀਂ ਰੱਖਦੇ ਹਾਂ, ਐਕਸੈਪਟ ਕਰਦੇ ਹਾਂ, ਹੱਥ ਹੁੱਥ ਖਿਲਾਉਣੇ ਆ ਅਸੀਂ, ਇਹਨਾਂ ਤੇ ਹੀ ਖਿਲਾਵਾਂਗੇ ਮੇਰੇ ਹਿਸਾਬ ਨਾਲ। ਤੇ ਬਾਕੀ ਸੰਗਤ ਤਿਆਰ ਬਰ ਤਿਆਰ ਰਵੇ। ਤੇ ਇਹ ਆਪਾਂ ਪਰੇਡ ਦਾ ਤਾਂ ਪਤਾ ਨਹੀਂ, ਪਰ ਪਰੇਡ ਜ਼ਰੂਰ ਕਰਨੀ ਆ। ਤੇ ਦੂਜੀ ਗੱਲ ਇੱਕ ਹੋਰ ਆ ਵੀ 27 ਤਰੀਕ ਤਾਂ ਬਹੁਤ ਦੂਰ ਆ, ਵੀ ਆਪਾਂ ਟਰਾਫੀਆਂ ਇਹਨਾਂ ਨੂੰ ਪਹਿਲਾਂ ਹੀ ਵੰਡ ਦਈਏ ਜਿੱਤ ਹਾਰ ਦੀਆਂ। ਤੇ ਬੇਨਤੀ ਕਰਨੀ ਸੀ punjab ਵਾਸੀਆਂ ਨੂੰ, ਆ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਆ ਤੇ ਉਹਦੇ ਵਿੱਚੋਂ ਮੈਂ ਫੋਟੋ ਕੱਟ ਕੇ ਆਹ ਲਾਈਆਂ ਹੋਈਆਂ ਵਿੱਚ ਵੀਡੀਓ ਦੇ, ਤੇ ਵੀ ਜੇ ਕਿਸੇ ਨੂੰ ਪਤਾ ਇਹਨਾਂ ਦਾ ਪਹਿਲੋਂ ਤੇ ਤੁਸੀਂ ਦੱਸ ਦਿਓ, ਆਪਾਂ ਇਹਨਾਂ ਨੂੰ ਪਹਿਲਾਂ ਹੀ ਜਿਹੜਾ ਹੈਗਾ ਸੀਰੀਜ਼ ਵਾਈਜ਼ ਇਨਾਮ ਵੰਡ ਸਮਾਰੋਹ ਘਰੋਂ ਘਰੀ ਜਾ ਕੇ ਕਰ ਹੀ ਆਈਏ। ਐਵੇਂ ਲੇਟ ਹੁੰਦੇ ਫਿਰਨਗੇ ਵਿਚਾਰੇ, ਉੱਥੇ ਆਉਂਦੇ ਫਿਰਨਗੇ, ਘਰੇ ਜਾ ਕੇ ਹੀ ਦੇ ਆਈਏ ਇਹਨਾਂ ਨੂੰ ਟਰਾਫੀਆਂ, ਹਨਾ। ਕੀ ਲੱਛਣ ਕਰਦੇ ਆ, ਇਹਨਾਂ ਨੂੰ ਸਮਝ ਨਹੀਂ ਆਉਂਦੀ ਕਰਨਾ ਕੀ ਆ। ਇਸ ਕਰਕੇ ਪ੍ਰਸ਼ਾਸਨ ਕੰਟਰੋਲ ਕਰੇ ਇਸ ਕੰਮ ਨੂੰ, ਵੀ ਇਹ ਕੰਮ ਦੀ ਕੋਈ ਬਹੁਤੀ ਦੇਣ ਨਹੀਂ ਹੈਗੀ ਤੇ ਨਾ ਹੀ ਇਹ ਜ਼ਰੂਰੀ ਆ। ਜੇ ਕਿਸੇ ਦੇ ਵਿੱਚ ਇਹ ਕਣ ਕੰਡਾ ਹੈਗਾ ਇਸ ਗੱਲਬਾਤ ਦਾ ਤਾਂ ਘਰੇ ਹੀ ਰਵੇ, ਗੁਪਤ ਰਵੇ ਤਾਂ ਵਧੀਆ ਗੱਲ ਆ। ਤੇ ਇਹ ਨਾ ਹੋਵੇ ਕਿਤੇ ਵੀ ਵੱਡੇ ਲੈਵਲ ਤੇ ਕੰਮ ਕੋਈ ਹੋਰ ਹੋ ਜੇ। ਇਸ ਕਰਕੇ ਅਸੀਂ ਉਡੀਕ ਕਰਦੇ ਆਂ ਵੀ ਭਾਈ ਕੀ ਸੁਨੇਹਾ ਆਉਂਦਾ। ਤੇ ਇਹ punjab ਦੀ ਧਰਤੀ ਤੇ ਕਿਤੇ ਵੀ ਨਹੀਂ ਹੋਣਾ ਚਾਹੀਦਾ, ਜੇ ਕਿਤੇ ਹੁੰਦਾ ਵਾ ਤੇ ਸਾਰੇ ਇਕੱਠੇ ਹੋ ਕੇ ਇਹਦਾ ਵਿਰੋਧ ਨਾ ਕਰੋ। ਜੇ ਕਿਤੇ ਹੁਣ ਇਹਨਾਂ ਨੇ ਪਾਤੀ ਨਾ ਉਹ ਪੋਸਟ ਜੀ ਵੀ ਇੰਨੀ ਤਰੀਕ ਨੂੰ ਫਲਾਨੇ ਸ਼ਹਿਰ ਆਹ, ਤੇ ਵਿਰੋਧ ਨਾ ਕਰੋ ਤੇ ਚੁੱਪ ਕਰਕੇ ਘੇਰਾ ਪਾ ਲਓ ਇਹਨਾਂ ਨੂੰ, ਤੇ ਜਿਵੇਂ ਵੀ ਇਹਨਾਂ ਦੀ ਸਰਵਿਸ ਕਰੋ ਟਿਕਾ ਕੇ, ਫਿਰ ਹਟਦੇ ਨਹੀਂ ਤਾਂ ਇਹ। ਤੇ ਆਹ ਜਿਹੜੀਆਂ ਵੀਡੀਓ ਸ਼ੇਅਰ ਕੀਤੀਆਂ, ਇਹਨਾਂ ਦੇ ਐਡਰੈਸ ਐਡਰੈਸ ਭੇਜੋ ਸਾਨੂੰ, ਕਿੱਥੋਂ ਦੇ ਹੈਗੇ ਕਿੱਥੋਂ ਦੇ ਨਹੀਂ, ਇਹਨਾਂ ਨੂੰ ਤਾਂ ਹਿਸਾਬ ਕਿਤਾਬ ਕਰੀਏ ਇਹਨਾਂ ਨਾਲ। ਬਾਕੀ ਖਿਆਲ ਰੱਖਿਆ ਕਰੋ, punjab ਦੇ ਵਿੱਚ ਸੂਰਬੀਰਾਂ ਦੇ ਕਾਫਲੇ ਤਾਂ ਹੁੰਦੇ ਆ, ਦਸਤਾਰ ਮਾਰਚ ਹੁੰਦੇ ਆ, ਨਗਰ ਕੀਰਤਨ ਹੁੰਦੇ ਆ, ਤੇ ਆਹ ਨਗਰ ਕੀਰਤਨ ਕਰਨ ਵਾਲੀਆਂ ਧਰਤੀਆਂ ਦੇ ਉੱਤੇ ਗੇ ਪਰੇਡਾਂ ਹੋਣ ਲੱਗ ਗਈਆਂ ਨੇ। ਬਹੁਤ ਸ਼ਰਮ ਦੀ ਗੱਲ ਆ ਆਪਣੇ ਵਾਸਤੇ, ਸਿੱਖਾਂ ਵਾਸਤੇ ਵੀ, punjab ਵਾਸੀਆਂ ਵਾਸਤੇ ਵੀ। punjab ਦੀ ਧਰਤੀ ਇਕੱਲੇ ਸਿੱਖਾਂ ਦੀ ਕੋਈ ਨਹੀਂ ਹੈ, ਸਾਂਝੀ ਆ, ਗੁਰੂਆਂ ਪੀਰਾਂ ਦੀ ਆ, ਸਾਰਿਆਂ ਦੀ ਕੋਈ ਸਾਂਝੀ ਆ, ਸਾਰੇ ਧਰਮਾਂ ਦਾ ਸਤਿਕਾਰ ਆ, ਪਰ ਕੁਰਬਾਨੀਆਂ ਸਿੱਖਾਂ ਦੀਆਂ ਬਹੁਤ ਜ਼ਿਆਦਾ ਨੇ, ਇਸ ਕਰਕੇ ਇਹ ਅੱਗੇ ਵੀ ਕੁਰਬਾਨ ਹੁੰਦੇ ਰਹਿਣਗੇ। ਤੇ ਇਹਨਾਂ ਨੂੰ ਖੁੱਲ੍ਹੀ ਛੁੱਟੀ ਆ, ਤੁਸੀਂ 27 ਤਰੀਕ ਲੇਟ ਰੱਖਤੀ, ਇੱਕ ਅੱਧੇ ਦਿਨ ਦੇ ਵਿੱਚ ਹੀ ਆਓ ਤੁਸੀਂ, ਅਸੀਂ ਤਾਂ ਤਿਆਰ ਬੈਠੇ ਆ ਤੁਹਾਨੂੰ ਦੇਖਣ ਵਾਸਤੇ।